ਚੇਰਵਾਸਤਾ ਦਾ ਅਸ਼ਾ ਚੜੌਕੇੰਦਰਾ ਪਾਕਟੇ ਰਿਖੀ ਉੱਥੇ ਚੋਰੀ ਹੋਈ ਸੀ ਉਹਦੇ ਵਿੱਚ ਨੋਇਕਟਰ ਤੇ ਜਿਹੜੀਆਂ ਨਸ਼ਾ ਛਡਾਉਣ ਦੇ ਵਿੱਚ ਗੋਲੀਆਂ ਵਰਤੀ ਜਾਂਦੀਆਂ ਉਹ ਜਿਹੜੀਆਂ ਚੋਰੀ ਹੋਣੀਆਂ ਪਾਈਆਂ ਗਈਆਂ ਸੀ ਇਸ ਦੇ ਸਬੰਧ ਅਸੀਂ ਮਕਦਮਾ ਨੰਬਰ 16 ਮਿਤੀ 28/2/26 ਨੂੰ ਦਰਜ ਕੀਤਾ ਹੈ ਜਿਹਦੀ ਤਫ਼ਤੀਸ਼ ਅਮਲ ਵਿੱਚ ਲਿਆਂਦੀ ਇਹਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਇੱਕ ਗਪਾਲ ਸਿੰਘ ਤੇ ਦੂਜਾ ਲੱਪੇ ਤੇ ਦੋਨੇ ਕੋਠਾਗੁਰੂ ਦੇ ਆ ਇਨਾਂ ਤੋਂ ਅਸੀਂ ਜਿਹੜਾ ਇਨਵਰਟਰ ਤੇ ਬੈਠਾ ਚੋਰੀ ਹੋਇਆ ਉਹ ਵੀ ਬਰਾਮਦ ਕੀਤਾ ਤੇ ਜਿਹੜੀਆਂ ਅਨਛਿੱਲੀਆਂ ਗੋਲੀਆਂ 1850 ਅਨਛਿੱਲੀਆਂ ਗੋਲੀਆਂ ਅਸੀਂ ਕੋਪਾਲਚੰਦ ਤੋਂ ਬਰਾਮਦ ਕੀਤੀਆਂ ਅਤੇ 2510 ਗੋਲੀਆਂ ਅਸੀਂ ਲਧਪ੍ਰੀਤ ਤੋਂ ਬਰਾਮਦ ਕੀਤੀਆਂ ਇਹਨਾਂ ਦਾ ਅਸੀਂ ਡੋਪ ਟੈਸਟ ਵੀ ਕਰਾਇਆ ਉਹ ਵੀ ਪੋਜ਼ਿਟਿਵ ਆਇਆ ਇਹਨਾਂ ਦੇ ਖਿਲਾਫ ਅਸੀਂ ਚੋਰੀ ਦੇ ਕੇਸ ਵਿੱਚ 22 ਸੀਐਨਡੀਪੀਐਸਐਫ ਤੇ 27 14 ਐਨਡੀਪੀਐਸਐਫ ਦਾ ਵਾਧਾ ਕਰ ਲਿਆ ਤੇ ਇਹਨਾਂ ਦਾ ਅਸੀਂ ਰਿਮਾਂਡ ਵੀ ਫਾਸਲ ਕੀਤਾ ਅੱਜ ਫੇਰ ਇਹਨਾਂ ਨੂੰ ਦੁਬਾਰਾ ਕੋਰਪੇਟ ਪਿਛਕੀ ਤੱਕ ਆਇਆ ਅ ਤੋ ਇਹ ਪਹਿਲਾਂ ਵੀ ਆਇਆ ਸਿੱਤੋ ਦੇ ਆਦਿ ਇਹ ਪਰਚੇ ਦੱਬੇ ਗਏ ਫਿਰ ਪਰਚਾ ਨਹੀਂ ਇਹਨਾਂ ਦੇ ਕੋਈ ਦੱਜਾ ਹੋਣਾ ਪਾਇਆ ਗਿਆ ਪਰ ਇਹ ਨਸ਼ਾ ਖਾਂਦੇ ਜਿਹੜੇ ਆਤੀ